गणेश्वर से आए शिव गणेश्वर से ਆਏ, ਹਰ ਹਰ ਭੋਲੇ ਨਮः ਸ਼ਿਵਾਏ ਸ਼ਿਵਾਏ ਓਮ ਨਮः ਸ਼ਿਵਾਏ।
ਸ਼ੰਕਰ ਭਗਵਾਨ ਜੀ ਨੇ ਜੋ ਬਹੁਤ ਹੀ ਪੁਰਾਣੇ, ਬਹੁਤ ਸਦੀਆਂ ਪਹਿਲਾਂ ਸ਼ੰਕਰ ਭਗਵਾਨ ਜੀ ਦੀ ਮੂਰਤੀ ਇੱਥੇ ਸਥਾਪਨਾ ਕਰਵਾਈ ਗਈ ਸੀ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਭਗਵਾਨ ਸ਼ਿਵ ਦੇ ਇੱਕ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਪਿੰਡ ਚੌਕੇ ਵਿੱਚ ਪਵਿੱਤਰ ਜਲਧਾਰਾ ਕਰਵਾਈ ਗਈ, ਜਿਸ ਵਿੱਚ ਸ਼ਹਿਰ ਰਾਮਪੁਰਾ ਫੂਲ ਦੀ ਸਮੂਹ ਕਾਵੜ ਸੰਘ ਦੇ ਤਕਰੀਬਨ ਸਾਰੇ ਮੈਂਬਰ ਸ਼ਾਮਲ ਹੋਏ। ਪੂਰੀ ਸ਼ਰਧਾ ਭਾਵਨਾ ਨਾਲ ਪੂਜਾ ਅਰਚਨਾ ਕਰਦੇ ਹੋਏ ਇਸ ਜਲਧਾਰਾ ਦਾ ਆਰੰਭ ਕੀਤਾ ਗਿਆ। ਆਓ ਇਸ ਪ੍ਰਾਚੀਨ ਮੰਦਿਰ ਦੀ ਹੋਰ ਜਾਣਕਾਰੀ ਦੇ ਲਈ ਆਪਾਂ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਸ਼ੰਕਰ ਭਗਵਾਨ ਕੀ ਜੈ। ਇਹ ਸ਼ਿਵ ਮੰਦਿਰ ਚੌਕੇ ਵਿਖੇ, ਬਠਿੰਡਾ ਜ਼ਿਲ੍ਹਾ ਚੌਕੇ ਪਿੰਡ ਦੇ ਵਿੱਚ ਕਰਵਾਈ ਜਾ ਰਹੀ ਹੈ ਜਲਧਾਰਾ, ਜੋ ਕਿ ਕਾਵੜ ਸੰਘ ਜੋ ਕਾਵੜ ਲੈ ਕੇ ਆਉਂਦੇ ਨੇ ਸਾਡੇ ਇਸ ਨਗਰ ਦੇ ਲੜਕੇ ਮੁੰਡੇ, ਉਹ ਬਹੁਤ ਹੀ ਸਰਧਾ ਔਰ ਭਾਵਨਾ ਦੇ ਨਾਲ ਲੈ ਕੇ ਆ ਜਾਂ ਲੈ ਕੇ ਆਉਂਦੇ ਨੇ। ਔਰ ਇੱਥੇ ਸ਼ੰਕਰ ਭਗਵਾਨ ਜੀ ਨੇ ਜੋ ਬਹੁਤ ਹੀ ਪੁਰਾਣੇ, ਬਹੁਤ ਸਦੀਆਂ ਪਹਿਲਾਂ ਸ਼ੰਕਰ ਭਗਵਾਨ ਜੀ ਦੀ ਮੂਰਤੀ ਇੱਥੇ ਸਥਾਪਨਾ ਕਰਵਾਈ ਗਈ ਸੀ।
ਇੱਥੇ ਸ਼ੰਕਰ ਭਗਵਾਨ ਜੀ ਦੀ ਮੂਰਤੀ ਦੇ ਨਾਲ ਹੋਰ ਕਿਹੜੀ ਕਿਹੜੀ ਮੂਰਤੀਆਂ ਦੀ ਸਥਾਪਨਾ ਹੋਈ ਹੋਈ ਹੈ?
ਇਸ ਮੰਦਿਰ ਦੇ ਵਿੱਚ ਸ਼ੰਕਰ ਭਗਵਾਨ ਜੀ ਦੀ ਮੂਰਤੀ ਦੇ ਨਾਲ ਸ਼੍ਰੀ ਰਾਧਾ ਕ੍ਰਿਸ਼ਨ ਭਗਵਾਨ ਜੀ ਦਾ ਮੰਦਿਰ ਹੈ ਜੀ ਤੇ ਦੁਰਗਾ ਮਾਤਾ ਜੀ ਦਾ ਮੰਦਿਰ। ਸਮਾਧੀ ਹੈ ਜੀ ਉਹਨਾਂ ਦੀ, ਸੰਤ ਬਾਬਾ ਜੀ ਸਿੱਧ ਬਾਬਾ ਹੇਮਾਨੰਦ ਜੀ ਨੇ ਜੀ, ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਮੂਰਤੀ ਸਥਾਪਨਾ ਕਰਵਾਈ ਸੀਗੀ ਬੜੀ ਸਰਧਾ ਔਰ ਭਾਵਨਾ ਦੇ ਨਾਲ। ਸਭ ਤੋਂ ਪਹਿਲਾਂ ਸੰਤ ਮਹਾਤਮਾ ਹੀ ਇਸ ਜਗ੍ਹਾ ਦੇ ਉੱਤੇ ਆਏ ਸੀਗੇ ਔਰ ਉਹਨਾਂ ਨੇ ਹੀ ਆ ਕੇ ਮੂਰਤੀਆਂ ਨੂੰ ਸਥਾਪਨਾ ਕਰਵਾਈ ਸੀਗੀ। ਹਾਂ, ਉਹਨਾਂ ਦੇ ਜੋ ਸ਼ਿਸ਼ਯ ਨੇ ਉਹ ਸਿੱਧ ਬਾਬਾ ਪ੍ਰਾਗਦਾਸ ਜੀ ਨੇ, ਅਗਾ ਉਹਨਾਂ ਦੇ ਸ਼ਿਸ਼ਯ ਨੇ ਜੋ ਸ੍ਰੀ ਸਿੱਧ ਬਾਬਾ ਵੀਰਮਦਾਸ ਜੀ ਨੇ।
ਇਹ ਜਲਧਾਰਾ ਦਾ ਆਰੰਭ ਕਦੋਂ ਹੋਇਆ ਸੀ?
ਇਹ ਜਲਧਾਰਾ ਦਾ ਆਰੰਭ ਜੀ ਸਵੇਰੇ ਸਵੇਰ ਪੰਜ ਵਜੇ ਹੋਇਆ ਜੀ ਤੇ ਕੱਲ੍ਹ ਨੂੰ ਸਵੇਰੇ ਕੱਲ੍ਹ ਨੂੰ ਪੰਜ ਵਜੇ ਤੱਕ ਇਹ ਜਲਧਾਰਾ ਚੱਲਣੀ, ਸਮਾਪਤੀ ਹੈ ਉਸਦੀ। ਇਹ ਕਹਿਣਾ ਚਾਹਾਂਗੇ ਕਿ ਇਹ ਲੋਕਾਂ ਨੂੰ ਕਿ ਜੋ ਸ਼ੰਕਰ ਭਗਵਾਨ ਜੀ ਨੇ, ਉਹ ਬੜੇ ਸ਼ਕਤੀਸ਼ਾਲੀ ਨੇ, ਹਰ ਇੱਕ ਇਨਸਾਨ ਦੀ, ਹਰ ਇੱਕ ਮਨੁੱਖ ਦੀ ਇੱਛਾ ਨੂੰ ਪੂਰਨ ਕਰਦੇ ਨੇ। ਤੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ ਭਗਵਾਨ ਜੀ ਅੱਗੇ, ਸ਼ੰਕਰ ਭਗਵਾਨ ਜੀ ਅੱਗੇ, ਕਿ ਸਭ ਦੇ ਘਰਾਂ ਦੇ ਵਿੱਚ ਦੁੱਧ ਪੁੱਤ ਦਾ ਦਾਤ ਬਖਸ਼ਣ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ, ਸਭ ਦੇ ਉੱਤੇ ਪ੍ਰਮਾਤਮਾ ਜੀ ਸ਼ੰਕਰ ਭਗਵਾਨ ਜੀ ਦਾ ਆਸ਼ੀਰਵਾਦ ਬਣਿਆ ਰਹੇ ਔਰ ਸਦਾ ਖੁਸ਼ ਰਹਿਣ।
सोमनाथ से आए शिव, सोमनाथ से आए, हर हर भोले नमः शिवाय। सोमनाथ से आए शिव, सोमनाथ से आए, हर हर भोले नमो शिवाय। ओम नमो शिवाय। ओम हर हर भोले नमो शिवाय। ऋषिकेश्वर से आए शिव, ऋषिकेश्वर से आए, हर हर भोले नमो शिवाय। ऋषिकेश्वर से आए शिव, ऋषिकेश्वर से आए, हर हर भोले नमो शिवाय। ओम नमः शिवाय, ओम नमः शिवाय, हर हर भोले नमो शिवाय। पशुपतिनाथ से आए शिव, पशुपतिनाथ से आए, हर हर भोले नमो शिवाय। नेपाल से आए शिव, नेपाल से आए, हर हर ਨਮੋ ਸ਼ਿਵਾਏ,
ਬਸ ਲਾਈਨ ਚੱਲ ਹੁਣ ਹੌਲੀ ਹੌਲੀ ਸਮੂਥ ਤਰੀਕੇ ਨਾਲ ਥੱਲੇ ਜਾਣ ਦੀ, ਜਾਂਦੇ ਚੱਲਣ ਦੇ, ਇੱਧਰ ਜਾਂਦੇ, ਹੌਲੀ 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 ਹੌਲੀ।
ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰ ਹਰ ਭੋਲੇ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ।